ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Dhaliwal_boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਆਪਾਂ ਤੁਹਾਡੇ ਲਈ ਲੈ ਕੇ ਅੱਜ ਪ੍ਰਿੰਟਡ ਸੂਟ, ਜਿਹੜੇ ਆਮ ਖਾਸ ਤੁਸੀਂ ਗੁਰਦੁਆਰਾ ਸਾਹਿਬ ਜਿਵੇਂ ਆਮ ਵੀਅਰ ਕਰਨੇ ਆ ਉਸ ਤਰ੍ਹਾਂ ਦਾ, ਬਿਲਕੁਲ ਹੀ ਘੱਟ ਰੇਟ ਦੇ ਵਿੱਚ ਹੈ ਜਿਹੜਾ ਆਪਾਂ ਲੈ ਕੇ ਆਏ ਹਾਂ। ਇਹ ਆਪਾਂ ਸਟਾਕ ਕਲੀਅਰ ਕਰ ਰਹੇ ਹਾਂ ਗਰਮੀਆਂ ਵਾਲਾ, ਤਾਂ ਕਰਕੇ ਆਪਣੇ ਕੋਲ ਆਫਰ ਜੀ ਰੱਖੜੀ ਤੱਕ ਰਹੂਗਾ। ਰੱਖੜੀ ਤੱਕ ਆਪਾਂ ਇਹਨਾਂ ਸੂਟਾਂ ਦੇ ਉੱਪਰ ਆਫਰ ਰੱਖਾਂਗੇ। ਇਹਨਾਂ ਵਿੱਚ ਆਪਣੇ ਕੋਲ ਦੋ ਦੋ ਕਲਰ ਜਿਹੜੇ ਬਚੇ ਹੋਏ ਨੇ, ਉਹਨਾਂ ਦੇ ਆਪਾਂ ਸੇਲ ਕੱਢ ਰਹੇ ਹਾਂ। ਰੱਖੜੀ ਤੱਕ ਦੀ ਰਹੂਗੀ ਜੀ ਸੇਲ। ਰੱਖੜੀ ਤੋਂ ਪਹਿਲਾਂ ਪਹਿਲਾਂ ਤੁਸੀਂ ਇਸ ਜਿਹੜਾ ਆਪਾਂ ਰੇਟ ਪਾਵਾਂਗੇ, ਇਹਦੇ ਉੱਤੇ ਤੁਸੀਂ ਜਿਹੜੇ ਸੂਟ ਆਰਡਰ ਕਰ ਸਕਦੇ ਹੋ, ਸ਼ਿਪਿੰਗ ਫ੍ਰੀ ਰਹੂਗੀ ਜੀ। ਜਿੰਨਾ ਵੀ ਭੈਣਾਂ ਨੇ ਜਿਹੜਾ ਸੂਟ ਮੰਗਵਾਉਣਾ ਹੋਇਆ, ਪਲੀਜ਼ ਜਲਦੀ ਜਲਦੀ ਆਰਡਰ ਕਰ ਦਿਓ ਜੀ। ਇਹ ਦੇਖ ਸਕਦੇ ਹੋ, ਬਿਲਕੁਲ ਹੀ ਮਲਾਈ ਵਰਗਾ ਕੱਪੜਾ ਇਹਦਾ, ਬਹੁਤ ਹੀ ਸੌਫਟ ਕੱਪੜਾ ਗਾ, ਪਾਉਣ ਲਈ ਬਹੁਤ ਹੀ ਕੰਫਰਟੇਬਲ ਰਹਿੰਦਾ। ਨਾਲ ਇਹਦੇ ਰਹੂਗਾ ਜੀ ਇਸ ਤਰ੍ਹਾਂ ਕੋਟੇ ਦਾ ਪ੍ਰਿੰਟਡ ਦੁਪੱਟਾ। ਤੁਸੀਂ ਜੋ ਵੀ ਸੂਟ ਕਹੋਗੇ ਆਪਾਂ ਤੁਹਾਨੂੰ ਖੋਲ੍ਹ ਕੇ ਵੀ ਦਿਖਾ ਸਕਦੇ ਹਾਂ, ਪਰ ਫਿਲਹਾਲ ਮੈਂ ਇਹਨਾਂ ਦੀ ਇਸ ਤਰ੍ਹਾਂ ਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਕਿਉਂਕਿ ਮੇਰੇ ਕੋਲ ਖੋਲ੍ਹਣ ਦਾ ਥੋੜ੍ਹਾ ਟਾਈਮ ਨਹੀਂ ਸੀਗਾ। ਆਪਾਂ ਗਰਮੀਆਂ ਦਾ ਸਟਾਕ ਕੱਢ ਰਹੇ ਹਾਂ, ਕਿਉਂਕਿ ਆਪਣੇ ਕੋਲ ਲਾਸਟ ਸਟਾਕ ਜਿਹੜਾ ਸਟਾਕ ਹੈ ਇਹੀ ਚੱਲੂਗਾ, ਇਸ ਤੋਂ ਬਾਅਦ ਜਿਹੜਾ ਸਟਾਕ ਚੇਂਜ ਹੋ ਜਾਊਗਾ। ਇਹ ਆਪਣੇ ਕੋਲ ਕਾਟਨ ਦੀ ਇਹਦੇ ਨਾਲ ਬਾਟਮ ਰਹੂਗੀ। ਇਹਦੇ ਵਿੱਚ ਆਪਣੇ ਕੋਲ ਦੋ ਕਲਰ ਨੇ ਜੀ। ਇਹ ਥੋੜ੍ਹੀ ਜਿਹੀ ਪ੍ਰਿੰਟਿੰਗ ਦਾ ਫਰਕ ਆਊਗਾ, ਇਸ ਤਰ੍ਹਾਂ ਦਾ ਬਾਰਡਰ ਆ ਜਾਊਗਾ ਨੀਚੇ। ਬਹੁਤ ਸੋਹਣੇ ਸੂਟ ਨੇ ਜੀ ਇਹ, ਵਿਦਆਊਟ ਲਾਈਨਿੰਗ, ਤੁਸੀਂ ਜਿਵੇਂ ਮਰਜ਼ੀ ਇਹਨਾਂ ਨੂੰ ਬਣਾ ਸਕਦੇ ਹੋ। ਰੇਟ ਆਪਾਂ ਤੁਹਾਡੇ ਨਾਲ ਨਾਲ ਦੀ ਨਾਲ ਦੱਸਾਂਗੇ। ਇਹ ਜਿਹੜੇ ਦੋ ਸੂਟ ਹੈਗੇ ਆ, ਇਹਨਾਂ ਨਾਲ ਰਹਿਣਗੇ ਜੀ ਕਾਟਨ ਮਸਲੀਨ ਦੇ ਦੁਪੱਟਾ, ਇਹਦੇ ਨਾਲ ਰਹੂਗਾ ਜੀ ਕੋਟੇ ਦਾ ਦੁਪੱਟਾ, ਪ੍ਰਿੰਟਡ ਦੁਪੱਟੇ ਰਹਿਣਗੇ ਇਹਦੇ ਨਾਲ, ਇਸ ਤਰ੍ਹਾਂ ਦਾ ਦੁਪੱਟਾ ਹੈਗਾ। ਇਹਨਾਂ ਦਾ ਪ੍ਰਾਈਜ਼ ਆਊਗਾ ਜੀ 700 ਰੁਪਏ, 700 ਰੁਪਏ ਇਹਨਾਂ ਦਾ ਪ੍ਰਾਈਜ਼ ਆਊਗਾ। ਇਸ ਤੋਂ ਅੱਗੇ ਆ ਜਾਣਗੇ ਇਸ ਤਰ੍ਹਾਂ ਦੇ, ਇਹ ਵੀ ਕਾਟਨ ਦੀ ਸ਼ਰਟ, ਇਹਦੇ ਨਾਲ ਕਾਟਨ ਦਾ ਦੁਪੱਟਾ ਆਊਗਾ ਜੀ, ਪਲੇਨ ਆਊਗੀ ਬਾਟਮ। ਇਹਦੇ ਵਿੱਚ ਆਪਣੇ ਕੋਲ ਦੋ ਕਲਰ ਨੇ ਜੀ। ਇਹ ਹੈਗਾ ਆਪਣੇ ਕੋਲ ਪੀਚ ਕਲਰ, ਇਸ ਦੇ ਨਾਲ ਇਹ ਹੈਗਾ ਆਪਣੇ ਕੋਲ ਗ੍ਰੀਨ ਕਲਰ। ਇਹ ਆਪਣੇ ਕੋਲ ਜਿਹੜੇ ਹੈਗੇ ਨੇ ਇਸ ਤਰ੍ਹਾਂ ਦਾ ਇਹਦਾ ਪ੍ਰਿੰਟਡ ਦੁਪੱਟਾ ਹੈਗਾ। ਇਸ ਦੀ ਵੀ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਪਲੇਨ ਬਾਟਮ ਹੈਗੀ ਇਹਦੇ ਵਿੱਚ, ਇਸ ਤਰ੍ਹਾਂ ਦੀ ਪਲੇਨ ਬਾਟਮ ਆਊਗੀ ਇਸ ਦੀ ਵੀ। ਬਹੁਤ ਸੋਹਣੇ ਪ੍ਰਿੰਟਡ ਸੂਟ ਨੇ, ਕਿਵੇਂ ਮਰਜ਼ੀ ਤੁਸੀਂ ਘਰੇ ਪਾ ਕੇ ਇਹਨਾਂ ਨੂੰ ਜਿਹੜਾ ਹੈਗਾ ਵੀਅਰ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਹੈਗਾ ਇਹ ਵੀ। ਇਹਨਾਂ ਸੂਟਾਂ ਦਾ ਪ੍ਰਾਈਜ਼ ਆਊਗਾ ਜੀ 600 ਰੁਪਏ। ਬਹੁਤ ਸੋਹਣੇ ਕਾਟਨ ਦੇ ਦੁਪੱਟੇ ਰਹਿਣਗੇ ਇਹਨਾਂ ਦੇ ਨਾਲ। ਫੁੱਲ ਜਿਹੜਾ ਦੁਪੱਟੇ ਦਾ ਸਾਈਜ਼ ਹੈਗਾ ਫੁੱਲ ਰਹੂਗਾ, ਕੋਈ ਛੋਟਾ ਸਾਈਜ਼ ਨਹੀਂ ਹੈਗਾ, ਫੁੱਲ ਸਾਈਜ਼ ਹੈ ਜਿਹੜਾ ਦੁਪੱਟਾ ਰਹੂਗਾ। ਇਸ ਤੋਂ ਅਗਲਾ ਹੈਗਾ, ਇਹ ਵੀ ਕਾਟਨ ਦਾ ਦੁਪੱਟਾ ਰਹੂਗਾ ਜੀ। ਬਹੁਤ ਹੀ ਸੋਹਣੇ ਗਰਲਜ਼ ਲੁੱਕ ਦੇ ਸੂਟ ਹੈ ਇਹ ਦੋ। ਵੈਸੇ ਤਾਂ ਕੋਈ ਵੀ ਹੈ, ਵੈਸੇ ਇਹ ਥੋੜ੍ਹੀ ਜ਼ਿਆਦਾ ਗਰਲਜ਼ ਲੁੱਕ 'ਚ ਆਉਂਦੇ ਆ। ਬਹੁਤ ਹੀ ਸੋਹਣੀ ਇਹਦੀ ਸ਼ਰਟ ਦੀ ਪ੍ਰਿੰਟਿੰਗ ਹੈ। ਇਹ ਆਊਗੀ ਇਹਦੇ ਨਾਲ ਬਾਟਮ, ਇਸ ਦੇ ਨਾਲ ਇਸ ਤਰ੍ਹਾਂ ਦਾ ਆ ਜਾਊਗਾ ਕਾਟਨ ਦਾ ਦੁਪੱਟਾ। ਪਿਓਰ ਕਾਟਨ ਦੇ ਵਿੱਚ ਰਹਿਣਗੇ ਸੂਟ ਜੀ, ਪਿਓਰ ਕਾਟਨ ਦੇ ਵਿੱਚ। ਇਸ ਦੇ ਵਿੱਚ ਇੱਕ ਕਲਰ ਆਪਣੇ ਕੋਲ ਇਹ ਹੈਗਾ, ਇਹਨਾਂ ਦੇ ਨੈਕ ਦਾ ਵੀ ਹੈਗੀ ਜਿਹੜੀ ਨੈਕ ਲਾਈਨ ਬਣੀ ਹੋਈ ਹੈ ਇਸ ਤਰ੍ਹਾਂ ਦੀ।
ਵਰਕ ਹੋਇਆ ਹੋਇਆ ਇਹਦੇ ਉੱਪਰ ਨੈਕ ਦੇ। ਤੇ ਇਸ ਦੇ ਨਾਲ ਇੱਕ ਕਲਰ ਆਪਣੇ ਕੋਲ ਇਹ ਹੈਗਾ। ਇਸ ਦੀ ਇਸ ਤਰ੍ਹਾਂ ਦੀ ਆ ਜੂਗੀ ਸ਼ਰਟ, ਇਸ ਤਰ੍ਹਾਂ ਦੀ ਆ ਜੂਗੀ ਬਾਟਮ, ਇਹ ਆ ਜੂਗਾ ਇਹਦੇ ਨਾਲ ਦੁਪੱਟਾ। ਬਹੁਤ ਸੋਹਣਾ ਸੂਟ ਨੇ ਜੀ। ਤੁਸੀਂ ਆਪਣੇ ਲਈ ਜਿਹੜੇ ਹੁਣ ਲੈਣੇ ਆ ਸੂਟ ਘਰ ਪਾਉਣ ਵਾਸਤੇ, ਬਹੁਤ ਹੀ ਘੱਟ ਰੇਟ ਦੇ ਵਿੱਚ ਜਿਹੜੇ ਤੁਹਾਨੂੰ ਮਿਲ ਰਹੇ ਆ, ਲੈ ਸਕਦੇ ਹੋ। ਇਹਨਾਂ ਦਾ ਪ੍ਰਾਈਜ਼ ਵੀ ਰਹੂਗਾ ਜੀ 600 ਰੁਪਏ। ਇਹਨਾਂ ਚਾਰ ਸੂਟਾਂ ਦਾ ਪ੍ਰਾਈਜ਼ ਆਊਗਾ 600 ਰੁਪਏ। ਵਿਦ ਸ਼ਿਪਿੰਗ ਹੋਊਗੀ ਜੀ ਪੰਜਾਬ, ਹਰਿਆਣਾ, ਚੰਡੀਗੜ੍ਹ ਦੀ। ਇਹ ਹੈਗਾ ਕਾਟਨ ਦੇ ਵਿੱਚ, ਬਹੁਤ ਹੀ ਜ਼ਿਆਦਾ ਸੋਹਣੀ ਇਹਦੀ ਪ੍ਰਿੰਟਿੰਗ ਹੈ, ਦੇਖ ਸਕਦੇ ਹੋ ਇਸ ਤਰ੍ਹਾਂ ਦਾ। ਇਹ ਵੀ ਕਾਟਨ ਦੇ ਵਿੱਚ ਪਿਓਰ ਕੈਮਰਿਕ ਕਾਟਨ ਦੇ ਸੂਟ ਹੈ ਜੀ। ਇਸ ਦੀ ਪ੍ਰਿੰਟਿੰਗ ਇਸ ਤਰ੍ਹਾਂ ਦੀ ਹੈ। ਇਸ ਦੀ ਬਿਲਕੁਲ ਹੀ ਮਲਾਈ ਵਰਗਾ ਕੱਪੜਾ, ਤੁਸੀਂ ਜਿਵੇਂ ਵੀ ਇਹਨਾਂ ਨੂੰ ਆਪਣੇ ਲਈ ਬਣਾ ਸਕਦੇ ਹੋ। ਬਹੁਤ ਸੋਹਣੇ ਸੂਟ ਹੈ ਜੀ। ਇਹ ਹੈਗਾ ਇਸ ਤਰ੍ਹਾਂ ਦਾ। ਇਹ ਜਿਹੜੇ ਹੈਗੇ ਜੀ ਬਿਲਕੁਲ ਹੀ ਘੱਟ ਰੇਟ ਦੇ ਨਹੀਂ ਹੈਗੇ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਇਹ, ਤੁਸੀਂ ਆਪਣੇ ਲਈ ਬਣਾਉਣੇ ਨੇ। ਬਹੁਤ ਸੋਹਣਾ ਜਿਹੜਾ ਇਹਨਾਂ ਦਾ ਕੱਪੜਾ ਹੈਗਾ। ਆਪਾਂ ਸਾਰੇ ਸੂਟ ਏਕੇ ਟੈਕਸ ਦੇ ਲੈ ਕੇ ਆਉਂਦੇ ਹਾਂ, ਸ਼ੰਕਰ ਵੈਰਾਈਟੀ ਲੈ ਕੇ ਆਉਂਦੇ ਹਾਂ, ਸਾਰੀਆਂ ਚੀਜ਼ਾਂ ਆਪਣੇ ਕੋਲੇ ਹੁੰਦੀਆਂ ਨੇ। ਇਸ ਤਰ੍ਹਾਂ ਦੇਖ ਸਕਦੇ ਹੋ, ਸਟੈਂਪ ਨਾਲ ਸੂਟ ਨੇਗੇ। ਦੇਖ ਸਕਦੇ ਹੋ, ਸਿਵਾ ਕਾਟਨ ਦੇ ਵਿੱਚ ਹੈ ਸੂਟ। ਇਹਨਾਂ ਸਾਡੇ ਸਾਰੇ ਸੂਟਾਂ ਦਾ ਤੁਹਾਨੂੰ ਪ੍ਰਾਈਜ਼ ਮਿਲੂਗਾ ਜੀ 550 ਰੁਪਏ। ਵਿਦ ਪੰਜਾਬ, ਹਰਿਆਣਾ, ਚੰਡੀਗੜ੍ਹ ਦੀ ਸ਼ਿਪਿੰਗ ਰਹੂਗੀ ਜੀ। ਤੁਸੀਂ ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਹੋ ਅਤੇ ਆਪਣਾ ਸੂਟ ਜਿਹੜਾ ਆਰਡਰ ਕਰ ਸਕਦੇ ਹੋ। ਰੱਖੜੀ ਤੱਕ ਇਹਨਾਂ ਦੇ ਸੂਟਾਂ ਦੇ ਉੱਪਰ ਆਫਰ ਰਹੂਗਾ ਜੀ। ਇਸ ਤੋਂ ਪਹਿਲਾਂ ਪਹਿਲਾਂ ਆਪਣੇ ਸੂਟ ਆ ਜਿਹੜੇ ਜਲਦੀ ਜਲਦੀ ਬੁੱਕ ਕਰ ਲਿਓ। ਬਹੁਤ ਹੀ ਸੋਹਣੇ ਜਿਹੜੇ ਸੂਟ ਆ ਤੁਹਾਨੂੰ ਮਿਲਣ ਜਾ ਰਹੇ ਆ, ਕਿਉਂਕਿ ਆਪਾਂ ਗਰਮੀ ਵਾਲਾ ਸਟਾਕ ਆ ਜਿਹੜਾ ਕਲੀਅਰ ਕਰ ਰਹੇ ਆ। ਇਸ ਕਰਕੇ ਭੈਣਾਂ ਨੂੰ ਜੋ ਵੀ ਸੂਟ ਪਸੰਦ ਹੋਇਆ, ਤੁਸੀਂ ਆਪਣਾ ਆਰਡਰ ਕਰ ਸਕਦੇ ਹੋ। ਤੁਸੀਂ ਹਾਫ ਪੇਮੈਂਟ ਦੇ ਕੇ ਆਪਣਾ ਆਰਡਰ ਆ ਜਿਹੜਾ ਬੁੱਕ ਕਰ ਸਕਦੇ ਹੋ। ਜਦੋਂ ਤੁਹਾਡੇ ਕੋਲ ਆਪਾਂ ਸੂਟ ਪਹੁੰਚਾਂਗੇ, ਉਦੋਂ ਤੁਸੀਂ ਫੁੱਲ ਪੇਮੈਂਟ ਆ ਜਿਹੜੀ ਕਰ ਸਕਦੇ ਹੋ। ਵੀਡੀਓ ਨੂੰ ਅੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਇੱਕ ਇੱਕ ਸੋਹਣਾ ਕਮੈਂਟ ਜ਼ਰੂਰ ਕਰਿਆ ਕਰੋ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।